ਲੈ, ਇਹਨੂੰ ਝੱਟ ਹੀ ਸੁਣ ਗਿਆ। ਐਵੇਂ ਮੰਮੀ ਕਹਿੰਦੀ ਸੀ ਇਹਨੂੰ ਸੁਣਦਾ ਨਹੀਂ ਹੈ।
ਜੇ ਕੋਈ ਮੇਰੇ ਲਾਗੇ ਗੱਲ ਕਰੇ, ਮੈਨੂੰ ਤੇ ਮਾਸਾ ਨਹੀਂ ਪਤਾ ਲੱਗਦਾ। ਆ ਤੇ ਕਵਲ ਹੀ ਕਮਲੀ ਰਮਲੀ ਆ, ਜਿਹਨੂੰ ਮੈਂ ਦੋਹਰੇ ਗੱਲ ਪੁੱਛ ਲੈਨੀ ਆ। ਮੈਨੂੰ ਨਾ ਸੁਣਨ ਚ ਭੁਲੇਖਾ ਲੱਗ ਗਿਆ ਹੋਣਾ। ਨਾਲੇ ਜਦੋਂ ਦੇ ਤੁਸੀਂ ਆਏ ਹੋ ਨਾ, ਬਸ ਹਾਂ ਮੈਨੂੰ ਭਜਾਈ ਜਾਣ ਡੇ ਹੋ।
ਜਾ ਫਿਰ।
ਹਾਏ ਹਾਏ ਮੰਮੀ, ਆਧਾਰ ਕਾਰਡ, ਉਹ ਤੇ ਤੁਸੀਂ ਮੈਨੂੰ ਪਰਸੋਂ ਫੜਾਇਆ ਸੀ, ਮੈਂ ਰੱਖਿਆ ਸੀ, ਤੁਹਾਨੂੰ ਚੇਤਾ ਨਹੀਂ ਆ?
ਦੀਦੀ, ਦੀਦੀ, ਤਾਹ ਪੀ ਲੋ ਤਾਹ। ਛੇਤੀ ਪੀਓ, ਭਾਜੀ ਆਉਂਦੇ ਨੇ।
ਹੈਂ?
ਛੇਤੀ ਤਾਹ ਪੀਓ, ਭਾਜੀ ਆਉਂਦੇ ਨੇ।
ਕਿਹੜੀ ਭਾਜੀ ਆਉਂਦੀ ਆ? ਤੇ ਚਾਹ ਦੇ ਨਾਲ ਹੀ ਫਿਰ ਭਾਜੀ ਲੈ ਆਉਂਦੀ, ਅਸੀਂ ਕੁਛ ਖਾ ਲੈਂਦੇ ਚਾਹ ਦੇ ਨਾਲ।
ਓਹੋ ਦੁੜੂਆ, ਭਾਜੀ ਨਹੀਂ, ਭਾਜੀ, ਭਾਜੀ।
ਨਹੀਂ, ਮੈਨੂੰ ਨਹੀਂ ਤੇਰੀ ਸਮਝ ਲੱਗਦੀ, ਬਹਿ ਜਾ ਇੱਥੇ। ਕੀ ਭਾਜੀ ਭਾਜੀ ਲਾਇਆ ਵਾ? ਕਿੰਨਾ ਦੀ ਭਾਜੀ ਆਉਂਦੀ ਆ?
ਓਹੋ ਦੀਦੀ, ਭਾਜੀ ਨਹੀਂ, ਭਾਜੀ, ਭਾਜੀ।
ਹੈਂ, ਕੀ ਆਖਣ ਡਈ ਆ?
ਭਾਜੀ ਨਹੀਂ, ਭਾਜੀ ਆਉਂਦੇ, ਭਾਜੀ।
ਤੇ ਤਾਂ ਹੀ ਤੇ ਮੈਂ ਕਹਿ ਡਈ ਆ, ਲੈ ਚਾਹ ਮੇਰੀ ਵੀ ਲੈ ਜਾ। ਇੰਜ ਕਰਾਂਗੇ, ਜਦੋਂ ਭਾਜੀ ਆਏਗੀ ਨਾ, ਉਹਦੇ ਨਾਲ ਹੀ ਪੀਵਾਂਗੇ। ਤੇ ਨਾਲੇ ਇਹ ਦੱਸ ਵੀ ਮੋਤੀਚੂਰ ਦੇ ਲੱਡੂ ਆਉਂਦੇ ਕਿ ਗੋਂਦਵੇ ਲੱਡੂ ਆਉਂਦੇ ਆ?
ਓਹੋ, ਓ ਦੁੜੂਆ, ਥੈ ਦੇ ਪਾਪਾ, ਥੈ ਦੇ ਪਾਪਾ ਆਉਂਦੇ ਨੇ।
ਤੇਰੀ ਕੋਈ ਸਮਝ ਨਹੀਂ ਲੱਗਦੀ, ਕੀ ਆ?
ਸਾਹਿਲ ਦੇ ਪਾਪਾ, ਸਾਹਿਲ ਦੇ।
ਅੱਛਾ, ਸਾਹਿਲ ਦੇ ਪਾਪਾ ਆਉਂਦੇ ਆ?
ਤੇ ਹੋਰ, ਇੱਕ ਤੇ ਤੁਹਾਨੂੰ ਸਮਝ ਨਹੀਂ ਲੱਗਦੀ।
ਨੀ ਭੈਣੇ, ਇੰਜ ਕਹਿ ਹਾਂ ਕਿ ਸਾਹਿਲ ਦੇ ਪਾਪਾ ਆਉਂਦੇ ਆ, ਤੂੰ ਤੇ ਭਾਜੀ ਭਾਜੀ ਲਾਇਆ, ਹੁਣ ਮੈਨੂੰ ਕੀ ਪਤਾ ਭਾਜੀ ਆਉਂਦੇ ਕਿ ਭਾਜੀ ਆਉਂਦੀ ਆ। ਤੇ ਤੈਨੂੰ ਕਿੱਦਾਂ ਪਤਾ?
ਮੰਮੀ ਦੱਸਣ ਡੇ ਸੀ, ਮੰਮੀ ਦੱਸਣ ਡੇ ਸੀ।
ਅੱਛਾ।
ਤੁਹਾਨੂੰ ਨਹੀਂ ਪਤਾ ਲੱਗਾ?
ਨਾ, ਮੈਨੂੰ ਤੇ ਨਹੀਂ ਪਤਾ ਲੱਗਾ। ਹਾਂ ਹੇ ਸੱਚ, ਜਦੋਂ ਆਪਾਂ ਬਾਜ਼ਾਰ ਨਹੀਂ ਤੂੰ ਸੂਟ ਵੇਖਣ ਡਈ ਆ, ਜਦੋਂ ਮੈਂ ਤੇਰੇ ਨਾਲ ਵੀ ਗੱਲ ਕਰਾਈ ਸੀ, ਫਿਰ ਉਹਨਾਂ ਨੇ ਇਹੋ ਹੀ ਗੱਲ ਦੱਸਣੀ ਹੋਣੀ ਆ ਕਿ ਮੈਂ ਆਉਣਾ ਵਾ। ਹਾਏ ਹਾਏ, ਹੁਣ ਉਹਦੇ ਕੋਲ ਆਉਂਦਿਆਂ ਝਿੜਕਾਂ ਪੈ ਜਾਣੀਆਂ ਵਾ ਮੈਨੂੰ। ਉਹਨਾਂ ਨੇ ਕਹਿਣਾ ਵਾ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਕੰਨਾਂ ਦੀ ਮਸ਼ੀਨ ਲਵਾ, ਤੇ ਤੂੰ ਲਵਾਉਣ ਨਹੀਂ ਡਈ ਹੈਗੀ।
ਆਪੇ ਗੁੱਥੇ ਹੋਣਗੇ, ਤੁਹਾਨੂੰ ਸਾਨੂੰ ਕਾਹਦਾ, ਤੁਸੀਂ ਕਿਹੜਾ ਕਹਿਣਾ ਮੰਨਦੇ ਹੋ?
ਕੀ ਆਖਣ ਡਈ ਆ?
ਆਪੇ ਭਾਜੀ ਗੁੱਥੇ ਹੋਣਗੇ, ਤੁਸੀਂ ਕਿਹੜਾ ਕਹਿਣਾ ਮੰਨਦੇ ਹੋ?
ਆਹੋ, ਮੈਨੂੰ ਗੁੱਸੇ ਹੋਣਗੇ ਤੇ ਮੈਨੂੰ ਪਤਾ ਵਾ, ਜਦੋਂ ਮੈਨੂੰ ਗੁੱਸੇ ਹੁੰਦੇ ਨੇ ਤੇ ਤੂੰ ਇੱਕ ਪਾਸੇ ਖਲੋ ਕੇ ਹੱਸਣ ਡਈ ਹੁੰਦੀ ਆ। ਜੇ ਐਰਕਾ ਤੂੰ ਹੱਸੀ ਨਾ, ਤੇ ਮੈਂ ਸਿੱਧੀ ਤੇਰੇ ਦੰਦਾਂ ਤੇ ਕੋਈ ਚੀਜ਼ ਮਾਰਨੀ ਆ।
ਦੀਦੀ, ਜਦੋਂ ਭਾਜੀ ਤੁਹਾਨੂੰ ਗੁੱਥੇ ਹੁੰਦੇ ਆ ਨਾ, ਮੈਨੂੰ ਤੇ ਹਾਸਾ ਆਉਣਾ ਹੀ ਆ, ਤੁਸੀਂ ਮੈਨੂੰ ਮਾਰ ਕੇ ਦੱਸਿਓ।
ਕੀ ਆਖਣ ਡਈ ਆ?
ਮੈਂ ਕਿਹਾ ਮੈਨੂੰ ਤਾਂ ਜਦੋਂ ਗੁੱਥੇ ਹੁੰਦੇ ਆ ਨਾ ਭਾਜੀ ਤੁਹਾਨੂੰ, ਮੈਨੂੰ ਤਾਂ ਹਾਸਾ ਆਉਣਾ ਵਾ, ਮੈਂ ਤੇ ਫਿਰ ਹੱਸਣਾ ਵਾ, ਤੇ ਤੁਸੀਂ ਮਾਰ ਕੇ ਦੱਸਿਓ ਮੇਰੇ ਕਿੱਦਾਂ ਮਾਰਦੇ ਹੋ।
ਅੱਛਾ, ਤੇ ਤੂੰ ਮੇਰੀ ਐਡੀ ਵੱਡੀ ਦੁਸ਼ਮਣ ਆ? ਜੇ ਘਰ ਵਿੱਚ ਹੀ ਦੁਸ਼ਮਣ ਹੋਣ ਤੇ ਬਾਹਰ ਦੁਸ਼ਮਣਾਂ ਦੀ ਕੀ ਲੋੜ ਆ? ਤੈਨੂੰ ਅਕਲ ਨਹੀਂ ਆਉਂਦੀ ਹੈਗੀ? ਉਹ ਮੈਨੂੰ ਗੁੱਸੇ ਹੁੰਦੇ ਨਾ, ਸਗੋਂ ਉਹਨਾਂ ਨੂੰ ਸਮਝਾਇਆ ਕਰ ਵੀ ਭਾਜੀ ਦੀਦੀ ਨੂੰ ਗੁੱਸੇ ਨਾ ਹੋ, ਤੇ ਤੂੰ ਉਲਟਾ ਹੱਸੀ ਜਾਨੀ ਆ।
ਇਹਦੀ ਵਿੱਚ ਗਲਤੀ ਥੋੜੀ ਆ, ਤੁਹਾਨੂੰ ਆਂਦੇ ਨੇ ਮਥੀਨ ਲਾਓ, ਤੁਸੀਂ ਲਾਉਂਦੇ ਨਹੀਂ ਆ, ਤੇ ਭਾਜੀ ਤੁਹਾਨੂੰ ਫਿਰ ਗੁੱਸੇ ਹੁੰਦੇ ਨੇ।
ਕੀ ਆਖਣ ਡਈ ਆ?
ਜਦੋਂ ਭਾਜੀ ਤੁਹਾਨੂੰ ਕਹਿੰਦੇ ਨੇ ਤੇ ਕੰਨਾਂ ਤੇ ਥੀਨ ਲਾਓ, ਤੁਸੀਂ ਲਵਾਉਂਦੇ ਨਹੀਂ ਉਦੋਂ, ਤੇ ਭਾਜੀ ਫਿਰ ਗੁੱਸੇ ਹੀ ਹੋਣਾ ਤੁਹਾਨੂੰ। ਹੋਰ ਤੁਹਾਨੂੰ ਕੀ ਕਹਿਣ?
ਹਾਏ ਹਾਏ, ਮੈਂ ਬੋਲੀ ਆ ਜਿਹੜੀ ਮੈਂ ਕੰਨਾਂ 'ਚ ਮਸ਼ੀਨ ਲਾਵਾਂ? ਚੰਗੇ ਭਲੇ ਤੇ ਮੇਰੇ ਕੰਨ ਆ, ਸਾਰਾ ਕੁਝ ਤੇ ਮੈਨੂੰ ਸੁਣਦਾ ਵਾ।
ਥਾਂ ਥੁੰਦਾ ਤੁਹਾਨੂੰ, ਜਦੋਂ ਮੈਂ ਤੁਹਾਡੇ ਲਾਗੇ ਨਹੀਂ ਫੇਰ ਤੁਹਾਨੂੰ ਥੁੰਦਾ ਵਾ, ਇੱਥੋਂ ਤੁਹਾਨੂੰ ਮਾਥਾ ਨਹੀਂ ਪਤਾ ਲੱਗਦਾ ਇਹ ਕੀ ਕਹਿਣ ਡਈ ਆ।
ਮੈਨੂੰ ਤੇਰੀਆਂ ਸਾਰੀਆਂ ਗੱਲਾਂ ਦਾ ਪਤਾ ਵਾ, ਉਹ ਤੇ ਮੈਂ ਤੈਨੂੰ ਜਾਣ ਕੇ ਪੁੱਛਦੀ ਰਹਿੰਦੀ ਆ। ਚੱਲ ਜਾ ਉੱਧਰ, ਜਾ ਕੇ ਤੇ ਚਾਹ ਗਰਮ ਕਰਕੇ ਲਿਆ, ਸਾਰੀ ਚਾਹ ਮੇਰੀ ਠੰਡੀ ਕਰਵਾਤੀ ਆ।
ਤੁਸੀਂ ਧੂਥ ਮਾਰਦੇ ਹੋ, ਤੁਹਾਨੂੰ ਥੱਤੀ ਨਹੀਂ ਥੁੰਦਾ, ਤੁਸੀਂ ਹੁਣ ਕਹਿੰਦੇ ਹੋ ਵੀ ਮੇਰਾ ਮਜ਼ਾਕ ਨਾ ਉੱਡੇ।
ਕੀ ਕਹਿਣ ਡਈ ਆ ਵੀ ਮੈਂ ਚਾਹ ਨਹੀਂ ਗਰਮ ਕਰਕੇ ਲਿਆਉਣੀ? ਹੱਥ ਮਾਰਨ ਡਈ ਆ ਅੱਗੋਂ। ਤੇਰੇ ਮੈਂ ਹੱਥ ਭੰਨ ਦੇਣੇ ਆ, ਤੂੰ ਮੈਨੂੰ, ਤੇਰੇ ਨਾਲ ਮੈਂ ਵੱਡੀ ਆ ਤੇ ਮੈਨੂੰ ਜਵਾਬ ਦੇਣ ਲੱਗ ਪਈ ਆ।
ਤਾਂ ਤੇ ਮੈਂ ਗਰਮ ਕਰਕੇ ਲਾ ਦਿੰਦੀ ਆ, ਕੋਈ ਗੱਲ ਨਹੀਂ, ਫੇਰ ਕੀ ਠੰਡੀ ਹੋ ਗਈ ਆ ਤੇ ਮੈਂ ਲਾ ਦਿੰਦੀ ਤੁਹਾਨੂੰ ਹੋਰ।
ਸ਼ੁਕਰ ਆ ਮੈਂ ਚਾਹ ਵੱਲੋਂ ਕਹਿਤਾ, ਇਹ ਵੀ ਮੈਨੂੰ ਚਾਹ ਵੱਲੋਂ ਹੀ ਕਹਿਣ ਡਈ ਹੋਣੀ ਆ। ਮੈਨੂੰ ਤਾਂ ਸੱਚੀ ਨਹੀਂ ਸੁਣਦਾ ਹੈਗਾ। ਇਹ ਤੇ ਮੈਂ ਨਾ ਫੋਕੀਆਂ ਟੋਰਾਂ 'ਚ ਹੀ ਪਈ ਆ ਵੀ ਮੈਨੂੰ ਸਾਰਾ ਕੁਝ ਸੁਣਦਾ ਵਾ। ਜੇ ਕੋਈ ਮੇਰੇ ਲਾਗੇ ਗੱਲ ਕਰੇ, ਮੈਨੂੰ ਤੇ ਮਾਸਾ ਨਹੀਂ ਪਤਾ ਲੱਗਦਾ। ਆ ਤੇ ਕਵਲ ਹੀ ਕਮਲੀ ਰਮਲੀ ਆ ਜਿਹਨੂੰ ਮੈਂ ਦੋਹਰੇ ਗੱਲ ਪੁੱਛ ਲੈਨੀ ਆ। ਹਾਏ ਰੱਬਾ, ਮੇਰੇ ਕੰਨ ਕਦੋਂ ਠੀਕ ਕਰੇਗਾ? ਮੈਂ ਤੇ ਇਸੇ ਆਸ 'ਚ ਹੀ ਆ ਵੀ ਮੇਰੇ ਕੰਨ ਠੀਕ ਹੋ ਜਾਣ, ਮੈਨੂੰ ਮਸ਼ੀਨ ਨਾ ਹੀ ਲਾਉਣੀ ਪਏ। ਮੈਨੂੰ ਤੇ ਮਸ਼ੀਨ ਤੋਂ ਬੜਾ ਹੀ ਡਰ ਲੱਗਦਾ ਵਾ। ਮੰਮੀ, ਕੀ ਲੱਭਣ ਡੇ ਹੋ?
ਲੱਭਣਾ ਕੀ ਹੈ ਸੰਦੀਪ, ਪਤਾ ਨਹੀਂ ਮੈਂ ਆਧਾਰ ਕਾਰਡ ਆਪਣਾ ਕਿੱਥੇ ਧਰ ਬੈਠੀ ਆ ਤੇ ਉਹ ਲੱਭਣ ਨਹੀਂ ਡਿਆ, ਤੇ ਮੈਂ ਹੁਣ ਟਰੰਕ ਦਾ ਬੂਹਾ ਖੋਲਿਆ ਸੀ, ਮੈਂ ਕਿਹਾ ਵੇਖਨੀ ਭਲਾ ਸ਼ਾਇਦ ਇਹਦੇ 'ਚ ਨਾ ਹੋਵੇ।
ਹਾਏ ਹਾਏ, ਜੇ ਤੁਸੀਂ ਪੈਸੇ ਰੱਖਣੇ ਹੁੰਦੇ ਤਾਂ ਸਾਂਭ ਕੇ ਰੱਖਿਆ ਕਰੋ ਹਾਂ। ਤੁਸੀਂ ਕਿਉਂ ਇੱਧਰ ਉੱਧਰ ਸੁੱਟ ਦਿੰਦੇ ਹੋ ਜਿਹੜੇ ਗਵਾਚ ਗਏ ਆ?
ਉਹ ਬੋਲਿਆ ਬੱਦਲਾ, ਮੈਂ ਆਖਣ ਡਈ ਆ ਵੀ ਆਧਾਰ ਕਾਰਡ ਰੱਖਿਆ ਵੈ।
ਮੈਨੂੰ ਵੀ ਨਹੀਂ ਹੁਣ ਲੱਭਣ ਡੇ, ਲਿਆ ਮੈਂ ਤੇਰੀ ਇੱਧਰ ਵੇਖਾਂ।
ਲੈ ਲੈ, ਮੈਂ ਆਖਣ ਕੁਝ ਹੋਰ ਡਈ ਆ ਤੇ ਉਹ ਮੈਨੂੰ ਅੱਗੋਂ ਹੋਰ ਦੱਸਣ ਡਈ ਆ।
ਕਿੰਨੇ ਕੇ ਪੈਸੇ ਸੀ ਜਿਹੜੇ ਗਵਾ ਲਏ ਆ?
ਮੈਂ ਪੈਸੇ ਨਹੀਂ ਆਖਣ ਡਈ, ਆਧਾਰ ਕਾਰਡ ਆਖਣ ਡਈ ਵੀ ਉਹ ਨਹੀਂ ਲੱਭਣ ਡਿਆ।
ਹਾਏ ਹਾਏ ਮੰਮੀ, ਆਧਾਰ ਕਾਰਡ ਉਹ ਤੇ ਤੁਸੀਂ ਮੈਨੂੰ ਪਰਸੋਂ ਫੜਾਇਆ ਸੀ, ਮੈਂ ਰੱਖਿਆ ਸੀ, ਤੁਹਾਨੂੰ ਚੇਤਾ ਨਹੀਂ ਆ?
ਸੰਦੀਪ, ਮੈਨੂੰ ਨਹੀਂ ਖਿਆਲ ਹੈਗਾ, ਮੈਂ ਆਂਦੀ ਹਾਂ ਮੈਂ ਇਹਦੇ ਵਿੱਚ ਰੱਖਿਆ, ਤਾਂ ਹੀ ਤੇ ਮੈਂ ਫੋਲਣ ਡਈ ਆ ਇਹਨੂੰ।
ਕੀ ਆਖਣ ਡੇ ਹੋ?
ਮੈਂ ਕਿਹਾ ਮੈਨੂੰ ਨਹੀਂ ਖਿਆਲ ਹੈਗਾ ਵੀ ਮੈਂ ਤੈਨੂੰ ਦਿੱਤਾ ਵਾ, ਮੈਂ ਤਾਂ ਹੀ ਇਹਦੇ 'ਚ ਵੇਖਣ ਡਈ ਆ, ਮੇਰਾ ਚੇਤਾ ਇਹੋ ਜਿਹਾ ਹੀ ਏ।
ਮੰਮੀ, ਮੈਂ ਤੁਹਾਨੂੰ ਕਿੰਨੀ ਵਾਰੀ ਸਮਝਾਇਆ ਵਾ, ਹੁਣ ਤੁਹਾਡੀ ਉਮਰ ਦੇ ਹਿਸਾਬ ਨਾਲ ਨਾ ਯਾਦ ਸ਼ਕਤੀ ਘਟਦੀ ਜਾਂਦੀ ਆ। ਤੁਸੀਂ ਰਾਤ ਨੂੰ ਦੋ ਚਾਰ ਗਿਰੀਆਂ ਭਿਓ ਲਿਆ ਕਰੋ ਬਦਾਮ ਦੀਆਂ ਤੇ ਸਵੇਰੇ ਖਾਇਆ ਕਰੋ।
ਸੰਦੀਪ, ਮੇਰੀ ਸੁਣ ਗੱਲ, ਮੇਰਾ ਬੀਪੀ ਵੱਧਦਾ ਵਾ, ਦੋ ਚਾਰ ਨਹੀਂ ਮੈਂ ਖਾ ਸਕਦੀ, ਮਸਾਂ ਇੱਕ ਹੀ ਗਿਰੀ ਮੈਂ ਖਾਨੀ ਆ, ਉਹ ਭਿਉਂ ਲੈਨੀ ਤੇ ਖਾ ਲੈਨੀ ਆ।
ਮੰਮੀ, ਜ਼ਿਆਦਾ ਨਹੀਂ ਖਾਈਦੀਆਂ, ਤੁਹਾਡਾ ਬੀਪੀ ਵੱਧਦਾ ਵਾ। ਤੁਹਾਨੂੰ ਡਾਕਟਰ ਨੇ ਭਲਾ ਕੀ ਕਿਹਾ ਸੀ ਵੀ ਪਰਹੇਜ਼ ਕਰਿਆ ਕਰੋ ਆਪਣਾ।
ਨਹੀਂ ਭੈਣਾ, ਮੈਂ ਨਹੀਂ ਇੰਨੀਆਂ ਖਾਂਦੀ, ਮੈਂ ਸਿਰਫ ਦੋ ਖਾਨੀ ਆ, ਦੋ ਭਿਉਂ ਕੇ। ਬੋਲਿਆ ਬੱਦਲਾ, ਜੇ ਇਹ ਵੀ ਨਾ ਖਾਵਾਂ ਤਾਂ ਤੁਸੀਂ ਤੇ ਮੇਰਾ ਸਿਰ ਹੀ ਲੈ ਲਓ।
ਹਾਏ ਹਾਏ ਮੰਮੀ, ਤੁਹਾਨੂੰ ਡਾਕਟਰ ਨੇ ਕੀ ਕਿਹਾ ਸੀ? ਤੁਹਾਡਾ ਬੀਪੀ ਵੱਧਦਾ ਵਾ, ਪਰਹੇਜ਼ ਕਰਿਆ ਕਰੋ ਆਪਣਾ।
ਨਹੀਂ ਸੰਦੀਪ, ਮੈਂ ਬਥੇਰਾ ਪਰਹੇਜ਼ ਕਰਨੀ ਆ, ਮੈਂ ਚਾਰ ਨਹੀਂ ਖਾਂਦੀ, ਦੋ ਖਾਨੀ ਆ ਭਿਉਂ ਕੇ ਸਵੇਰੇ।
ਕੀ ਆਖਣ ਡੇ ਹੋ?
ਮੈਂ ਕਿਹਾ ਦੋ ਖਾਨੀ ਆ ਮੈਂ ਸਵੇਰੇ।
ਅੱਛਾ ਅੱਛਾ, ਠੀਕ ਆ, ਠੀਕ ਆ। ਤੇ ਮੰਮੀ, ਸਾਹਿਲ ਦੇ ਪਾਪਾ ਨੇ ਆਉਣਾ ਸੀ ਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਸਿੱਧਾ ਕਮਲ ਨੂੰ ਦੱਸਤਾ ਵਾ ਤੇ ਉਹ ਅੱਗੋਂ ਕੀ ਕਹਿਣ ਡਈ ਆ, ਭਾਜੀ ਆਉਣੀ, ਭਾਜੀ ਆਉਣੀ। ਮੈਂ ਕਿਹਾ ਖਰੇ ਕਾਹਦੀ ਭਾਜੀ ਆਉਣੀ ਆ, ਉਹ ਤੇ ਮੈਨੂੰ ਫੇਰ ਪਤਾ ਲੱਗਾ ਵਾ ਵੀ ਸਾਹਿਲ ਦੇ ਪਾਪਾ ਨੇ ਆਉਣਾ ਵਾ।
ਨੀ ਤੇਰੇ ਨਾਲ ਜਿਹੜੀਆਂ ਗੱਲਾਂ ਕਰਨੀਆਂ, ਨਿਰਾ ਸਿਰ ਖਪਾਈ ਐ। ਜਦੋਂ ਤੁਸੀਂ ਲੀੜੇ ਲੈ ਕੇ ਆਈਆਂ ਸੋ, ਆਉਂਦੀਆਂ ਤੇ ਆਂਦੀਆਂ ਉਹ ਮੈਨੂੰ ਵੀ ਮੰਮੀ ਲੀੜੇ ਵੇਖ ਲੈ। ਉਹ ਤੇ ਭਲਾ ਹੋਇਆ ਕੱਪੜੇ ਵੇਖ ਕੇ ਤੇ ਮੈਂ ਰਸੋਈ 'ਚ ਗਈ, ਕਵਲ ਚਾਹ ਬਣਾਉਣ ਡਈ ਸੀ ਤੇ ਮੈਂ ਉਹਨੂੰ ਕਹਿ ਦਿੱਤਾ ਵੀ ਕਵਲ, ਸੰਦੀਪ ਨੂੰ ਦੱਸ ਦੇਈਂ ਵੀ ਪਾਲ ਨੇ ਆਉਣਾ ਵੈ। ਤੈਨੂੰ ਮੈਂ ਕੀ ਦੱਸਣਾ ਸੀ ਬੋਲੇ ਬੱਦਲ ਨੂੰ, ਮੈਂ ਗੱਲ ਕੋਈ ਕਰਨੀ ਆ, ਤੂੰ ਹੋਰ ਕਰਨੀ ਐ।
ਹੁਣ ਮੇਰੇ ਨਾਲ ਲੜਨ ਕਿਉਂ ਡਏ ਹੋ? ਮੈਨੂੰ ਸਿੱਧੀ ਸਿੱਧੀ ਗੱਲ ਦੱਸੋ ਹਾਂ, ਐਵੇਂ ਲੜੀ ਜਾਣ ਡਏ ਓ। ਜਿਹੜੀ ਮੈਂ ਤੁਹਾਨੂੰ ਗੱਲ ਪੁੱਛਣ ਡਈ ਆ, ਉਹ ਤੁਸੀਂ ਮੈਨੂੰ ਦੱਸਣ ਨਹੀਂ ਡਏ ਹੈਗੇ।
ਮੈਂ ਤੈਨੂੰ ਆਖਣ ਡਈ ਆ ਵੀ ਆਉਣਾ ਜਸਪਾਲ ਨੇ, ਮੈਂ ਕਵਲ ਨੂੰ ਕਹਿ ਦਿੱਤਾ ਵਾ।
ਉਹੀ ਤੇ ਮੈਂ ਕਹਿਣ ਡਈ ਆ, ਕਵਲ ਨੂੰ ਕਹਿ ਤਾ ਤੇ ਮੇਰੇ ਕੋਲ, ਮੈਨੂੰ ਨਹੀਂ ਕਿਹਾ ਜਾਂਦਾ।
ਤੇਰੇ ਨਾਲ ਸੰਦੀਪ ਨਿਰੀ ਸਿਰ ਖਪਾਈ ਏ, ਮੇਰੇ ਕੋਲ ਨਹੀਂ ਇੰਨਾ ਖਪਿਆ ਜਾਂਦਾ। ਜੇ ਮੈਂ 10 ਖਾਵਾਂ ਗਰੀਆਂ ਤੇ ਮੇਰਾ ਬੀਪੀ ਵੱਧ ਜਾਂਦਾ, ਤੁਸੀਂ ਤੇ ਦੋ ਤੇ ਮੈਨੂੰ ਛੱਡਦੀਆਂ ਹੀ ਨਹੀਂ।
ਅੱਛਾ, ਹੁਣ ਮੈਨੂੰ ਹੱਥ ਮਾਰ ਮਾਰ ਕੇ ਕਹਿਣ ਡਿਆ ਵੀ ਤੈਨੂੰ ਨਹੀਂ ਮੈਂ ਦੱਸਣਾ। ਦੱਸ, ਮੈਂ ਤੇਰੀ ਨੂੰਹ ਨਹੀਂ ਲੱਗਦੀ ਹੈਗੀ? ਉਹ ਨਿੱਕੀ ਤੇਰੀ ਨੂੰਹ ਜ਼ਿਆਦਾ ਤੈਨੂੰ ਪਿਆਰੀ ਆ।
ਨੀ ਚੰਗਾ ਭੈਣਾ, ਤੁਹਾਡੇ ਨਾਲ ਨਹੀਂ ਵਾਰੇ ਆਇਆ ਜਾਂਦਾ, ਨਿਰੀ ਸਿਰ ਖਪਾਈ।
ਹਾਏ ਹਾਏ, ਪਤਾ ਨਹੀਂ ਹੁਣ ਕੀ ਮੈਨੂੰ ਕਹਿ ਕੇ ਚਲ ਗਏ ਆ। ਇੱਕ ਤੇ ਇਹਨਾਂ ਦੀ ਸਮਝ ਨਹੀਂ ਲੱਗਦੀ, ਗੁੱਸੇ 'ਚ ਕਦੋਂ ਆਉਂਦੇ ਨੇ ਤੇ ਸ਼ਾਂਤ ਕਦੋਂ ਹੁੰਦੇ ਆ। ਭਲਾ ਮੈਂ ਇਹਨਾਂ ਨੂੰ ਕੀ ਪੁੱਛ ਲਿਆ ਵਾ? ਸਾਹਿਲ ਦੇ ਪਾਪਾ ਵੱਲੋਂ ਹੀ ਪੁੱਛਿਆ ਵਾ, ਗਾੜੀਓਂ ਮੈਨੂੰ ਨੌ ਸਤਾਰਾਂ ਸੁਣਾਉਣ ਡਏ ਆ। ਆਹ।
ਮੰਮੀ, ਬਣੀ ਨਹੀਂ ਰੋਟੀ ਅਜੇ?
ਰੋਟੀ ਪੁੱਤਰ ਡਈਆਂ ਨੇ ਦੋਵੇਂ ਜਣੀਆਂ ਬਣਾਉਣ ਰਸੋਈ 'ਚ, ਵੇਖਣ ਈ ਡਿਆ ਨਾ ਕਿੰਨੀ ਆਵਾਜ਼ ਆਉਣ ਡਈ ਏ। ਏਦਾਂ ਹੀ ਕਰਦੀਆਂ, ਰੋਟੀ ਪਕਾਉਣ ਲੱਗਦੀਆਂ, ਐਉਂ ਹੁੰਦਾ ਮੈਨੂੰ ਕਿ ਜਿਵੇਂ ਖੌਰੇ ਕੀ ਰੌਲਾ ਪਿਆ ਵਾ।
ਮੈਂ ਤਾਂ ਅੱਗੇ ਵੇਖਣ ਡਿਆ, ਇੰਨਾ ਰੌਲਾ ਪਾਇਆ ਬਾਹਰ ਉਹਨਾਂ ਦੋਵਾਂ ਜਣਿਆਂ ਨੇ।
ਏਦਾਂ ਹੀ ਕਰਦੀਆਂ ਨੇ।
ਚੱਲ ਮੰਮੀ, ਤੁਸੀਂ ਤੇ ਮੇਰੇ ਨਾਲ ਸਹਿਜੇ ਬੋਲੋ।
ਪੁੱਤ, ਮੈਂ ਕੀ ਤੈਨੂੰ ਦੱਸਾਂ, ਮੈਨੂੰ ਆਦਤ ਹੀ ਪੈ ਗਈ ਏ। ਇਹ ਮੈਨੂੰ ਹੌਲੀ ਕੂਣ ਹੀ ਨਹੀਂ ਦਿੰਦੀਆਂ ਜਿੰਨਾ ਚਿਰ ਇਹਨਾਂ ਦੇ ਨਾਲ ਮੈਂ ਕੰਨ ਨਾਲ ਗੱਲ ਨਾ ਕਰਾਂ।
ਤੇ ਮੰਮੀ, ਜਦੋਂ ਮੈਂ ਫੋਨ ਤੇ ਗੱਲ ਕਰਦਾ ਉਦੋਂ ਬੜੀ ਵਧੀਆ ਆਵਾਜ਼ ਆਉਂਦੀ ਇਹਦੀ।
ਉਦੋਂ ਤਾਂ ਪੁੱਤ ਆਪੇ ਆਵਾਜ਼ ਆਉਣੀ ਏ, ਜਦੋਂ ਸਪੀਕਰ ਤੇ ਕਰ ਲੈਂਦੀ ਏ, ਫਿਰ ਤੇ ਗੱਲਾਂ ਬੜੀਆਂ ਸੋਹਣੀਆਂ ਕਰਦੀ ਏ। ਉਦਾਂ ਤੇ ਮੇਰਾ ਸਿਰ ਹੀ ਲੈ ਲੈਂਦੀ ਏ।
ਤੇ ਮੰਮੀ, ਤੁਸਾਂ ਮਸ਼ੀਨ ਤੇ ਲਵਾ ਦੇਣੀ ਇਹਨੂੰ।
ਪੁੱਤ, ਮੈਂ ਤੇ ਬਥੇਰੀ ਵਾਰੀ ਆਖਿਆ, ਉਹ ਮੇਰੀ ਮੰਨਦੀ ਨਹੀਂ, ਆਂਦੀ ਮੈਂ ਨਹੀਂ ਲਾਉਣੀ, ਟੁੱਟੀਆਂ ਜਿਹੀਆਂ, ਮੈਨੂੰ ਅੰਤਕਾਲ ਆਉਂਦੀ ਏ, ਤੇ ਮੈਂ ਫਿਰ ਕੀ ਕਰਾਂ?
ਚੱਲ ਕੋਈ ਨਹੀਂ, ਉਦਾਂ ਲਵਾਉਂਦੇ ਆ ਤੇ ਮਸ਼ੀਨ, ਉਦਾਂ ਤੇ ਇਹਨੂੰ ਕੋਈ ਸਮਝ ਨਹੀਂ ਲੱਗਦੀ ਵੈਸੇ।
ਕੁਝ ਵੀ ਨਾ ਕਿ ਇਹ ਤੇ ਨਿਰੀ ਸਿਰ ਖਪਾਈ ਆ, ਆਇਆ ਹੀ ਆ ਨਾ ਚਾਰ ਦਿਨ, ਵੇਖ ਲਈਂ। ਮੈਂ ਕੁਝ ਆਹਨੀ ਆ ਤੇ ਕਰਦੀ ਕੁਝ ਵੈ। ਨਾਲੇ ਤੂੰ ਵੀ ਪੁੱਤਰ ਵੇਖ ਲੈ ਵੀ ਕੀ ਕਰਦੀਆਂ ਨੇ।
ਮੈਂ ਉਦਾਂ ਹੀ ਵੇਖ ਲਿਆ ਜਦੋਂ ਮੈਂ ਆਇਆ ਹਾਂ ਨਾ।
ਆਹੋ।
ਇਹਨੂੰ ਮੈਂ ਕਿਹਾ ਪਾਣੀ ਲਿਆ ਤੇ ਹੋਰ ਹੀ ਪਾਸੇ ਨੂੰ ਚਲੇ ਗਈ ਏ।
ਆਹੋ, ਇਹੋ ਕੁਝ ਹੀ ਕਰਦੀ ਆ, ਕੰਮ ਕੋਈ ਆਖੀਏ ਤੇ ਕਰਨ ਹੋਰ ਲੱਗ ਪੈਂਦੀ। ਤੇ ਉਹ ਜਿਹੜੀ ਦੂਜੀ ਆ ਥੱਥੀ ਜਿਹੀ, ਉਹ ਏਦੋਂ ਵੀ ਹੈ ਨਹੀਂ। ਸੱਚੀ ਪੁੱਛੇ ਤੇ ਮੇਰਾ ਘਰ ਤੇ ਲੱਲਿਆਂ ਵੱਲਿਆਂ ਦਾ ਬਣ ਗਿਆ ਵਾ।
ਤਾਂ ਹੀ ਮੈਂ ਵੇਖਣ ਡਿਆ, ਮੈਂ ਕਿਹਾ ਤੂੰ ਤੇ ਮੰਮੀ ਮੇਰੇ ਨਾਲ ਹੀ ਬੜਾ ਬੋਲਣ ਡਈ ਆ ਤੇ।
ਆਹ ਤਾਂ ਪੁੱਤਰ ਮੈਨੂੰ ਆਦਤ ਹੀ ਪੈ ਗਈ ਹੈ, ਫਿਰ ਮੈਂ ਕੀ ਕਰਾਂ?
ਮੰਮੀ, ਮੈਂ ਅੱਗੇ ਤੁਹਾਡੀ ਸਿਹਤ ਵੱਲ ਵੀ ਵੇਖਣ ਡਿਆ, ਤੁਸੀਂ ਬੜੇ ਕਮਜ਼ੋਰ ਹੋ ਗਏ ਹੋ।
ਤੇ ਪੁੱਤਰ ਕਮਜ਼ੋਰ ਤੇ ਆਪੇ ਹੋਣਾ ਹੈ। ਮੈਂ ਤੇ ਆਂਹਦੀ ਹਾਂ ਪੁੱਤਰ ਵਿਆਹਾਂਗੀ ਤੇ ਮੈਨੂੰ ਸੁੱਖ ਹੋਏਗਾ, ਤੇ ਇਹਨਾਂ ਤੇ ਸਗੋਂ ਮੈਨੂੰ ਦੁੱਖ 'ਚ ਪਾ ਦਿੱਤਾ ਵਾ। ਤੁਸੀਂ ਤੇ ਬਾਹਰ ਪਰਦੇਸਾਂ 'ਚ, ਤੁਹਾਨੂੰ ਕੀ ਪਤਾ ਵਾ ਮੈਂ ਕਿੰਨਾ ਸਿਰ ਖਪਾਉਂਦੀ ਆ ਇਹਨਾਂ ਨਾਲ। ਤੇ ਚੱਲ ਮੇਰਾ ਪੁੱਤਰ, ਤੂੰ ਮੂੰਹ ਹੱਥ ਧੋ ਤੇ ਮੈਂ ਵੇਹਨੀ ਆ ਰੋਟੀ ਦੋ ਬੁਰਕੀਆਂ ਪਕਾਈ ਨੇ ਕਿ ਨਹੀਂ ਪਕਾਈ, ਮੈਂ ਲਿਆਉਣੀ ਆ ਤੇਰੇ ਲਈ।
ਜਾਓ ਫਿਰ ਲੈ ਆਓ।
ਇਹਦੇ ਤਾਂ ਪੁੱਤਰ ਬੱਚਿਆਂ ਨੂੰ ਵੀ ਆਖੀਏ ਤੇ ਉਹ ਵੀ ਸਮਝ ਜਾਂਦੇ ਨੇ। ਇਹ ਹੁਣ ਸਿਆਣੀਆਂ ਨੇ, ਇਹ ਤਾਂ ਮੈਨੂੰ ਖਪਾ ਹੀ ਛੱਡਦੀਆਂ ਨੇ ਦੋਵੇਂ ਜਣੀਆਂ।
ਐਰਕਾ ਨਾ ਜਾਣ ਤੋਂ ਪਹਿਲਾਂ ਇਹਨੂੰ ਮਸ਼ੀਨ ਲਵਾ ਕੇ ਦੇਵਾਂਗੇ, ਨਹੀਂ ਤੇ ਬੜਾ ਮੁਸ਼ਕਲ ਆ। ਮੰਮੀ ਅੱਗੇ ਨਾਲੋਂ ਕਿੰਨੀ ਕਮਜ਼ੋਰ ਹੋ ਗਈ ਹੈ।
ਇਹ ਛੇਤੀ ਛੇਤੀ ਕਰੋ, ਮੰਮੀ ਨੇ ਹੁਣੇ ਆ ਜਾਣਾ ਵਾ, ਉਹਨੇ ਕਹਿਣਾ ਇਹਨਾਂ ਨੇ ਅਜੇ ਤੱਕ ਕੰਮ ਨਹੀਂ ਕੀਤਾ।
ਨਹੀਂ, ਤੁਹਾਡੀ ਰੋਟੀ ਨਹੀਂ ਬਣੀ ਅਜੇ? ਕੀ ਕੋਈ ਬਣਾਉਣ ਡਈਆਂ? ਮੁੰਡਾ ਕਦੇ ਦਾ ਆਇਆ ਵਾ, ਭੁੱਖ ਲੱਗੀ ਐ।
ਮੰਮੀ, ਦੇ ਤੇ ਥਈਆਂ ਕਰਨ, ਅਸੀਂ ਕਿਹੜਾ ਥੀਨ ਆ ਜਿਹੜਾ ਛੇਤੀ ਛੇਤੀ ਕਰਨਾ ਵਾ, ਹੌਲੀ ਹੌਲੀ ਦੇ ਆ ਕਰਨ। ਆਹ ਵੇਖੋ, ਪੱਕ ਗਈਆਂ, ਲੈ ਜਾਓ ਤੁਸੀਂ।
ਮਸ਼ੀਨ ਤੇ ਨਹੀਂ, ਦੋ ਜਣੀਆਂ ਤੁਸੀਂ ਡਈਆਂ ਹੋ ਤੇ ਇੱਕ ਜਣਾ ਆਇਆ ਵਾ, ਰੋਟੀ ਤੁਹਾਡੇ ਕੋਲ ਅਜੇ ਨਹੀਂ ਬਣ ਡਈ ਦੋ ਜਣੀਆਂ ਕੋਲੋਂ।
ਸਾਡੀਆਂ ਵੀ ਦੋ ਦੋ ਬਣਤੀਆਂ ਵਾ, ਹੁਣ ਦੀਦੀ ਫੁਲਕੇ ਡਈ ਆ ਲਾਉਣ ਤੇ ਤੁਸੀਂ ਲੈ ਜਾਓ ਹੁਣ ਪਾ ਕੇ।
ਕੀ ਆਂਦੇ ਮੰਮੀ?
ਆਖਾਂ ਦੇ ਵੀ ਤੁਸੀਂ ਛੇਤੀ ਛੇਤੀ ਕਰੋ, ਦੋ ਜਾਣੀਆਂ ਦੇ ਤੇ ਹੌਲੀ ਹੌਲੀ ਡਈਆਂ ਉਹ।
ਹਾਏ ਹਾਏ ਮੰਮੀ, ਆਪਾਂ ਮਸ਼ੀਨ ਆ? ਹੁਣ ਹੌਲੀ ਹੌਲੀ ਕਰਾਂਗੇ, ਆ ਜਾਂਦੀ ਹੈ, ਜਾਓ ਜਾ ਕੇ ਬਹੋ।
ਲਿਆ ਦੇ, ਆ ਵੇਖ ਲੱਗੀ ਲਾਉਣ ਮੈਂ, ਤੁਸੀਂ ਬਹੋ ਜਾ ਕੇ।
ਚੰਗਾ ਭੈਣਾ, ਤੁਹਾਂ ਵਾਰੇ ਆਉਣ ਦੇਣਾ।
ਲਿਆ ਕਵਲ, ਪਹਿਲਾਂ ਰੋਟੀ ਪਾ ਕੇ ਦੇਈਏ ਤੇਰੇ
ਤੁਹਾਨੂੰ ਮੈਂ ਕਹਿਣ ਵੀ ਡਈ ਸੀ, ਇਹਨੇ ਹੁਣੇ ਆ ਜਾਣਾ, ਇਹਨੇ ਕਹਿਣਾ ਛੇਤੀ ਛੇਤੀ ਕਰੋ।
ਕੀ ਆਖਣ ਡਈ ਆ?
ਮੈਂ ਤੁਹਾਨੂੰ ਕਹਿਣ ਵੀ ਡਈ ਹਾਂ ਵੀ ਇਹਨੇ ਹੁਣੇ ਆ ਜਾਣਾ, ਕਹਿਣਾ ਛੇਤੀ ਛੇਤੀ ਕਰੋ, ਉਹੀ ਗੱਲ ਹੋ ਗਈ ਨਾ।
ਤੇ ਛੇਤੀ ਛੇਤੀ ਤੇ ਤੂੰ ਵੀ ਅੱਗੇ ਮੈਨੂੰ ਕਹਿਣ ਡਈ ਹਾਂ, ਤੈਨੂੰ ਵੀ ਭੁੱਖ ਲੱਗੀ ਸੀ, ਲਿਆ ਤੈਨੂੰ ਵੀ ਪਾ ਦਾਂ, ਤੂੰ ਵੀ ਨਾ ਕਿਤੇ ਰਹਿ ਜੀਂ। ਇੱਥੇ ਤੇ ਕਵਲ।
ਪਹਿਲਾਂ ਭਾਜੀ ਨੂੰ ਦੇ ਲਈਏ, ਉਹਨਾਂ ਨੂੰ ਭੁੱਖ, ਪਹਿਲਾਂ ਭਾਜੀ ਨੂੰ ਦੇ ਲਈਏ ਨਾ, ਤਾਂ ਕਰਕੇ ਮੈਂ ਕਹਿਣ ਡਈ ਆ।
ਅੱਛਾ ਚੱਲ ਠੀਕ ਆ, ਲਿਆ ਤੈਨੂੰ ਤੇ ਉਹਨਾਂ ਨੂੰ ਇਕੱਠਿਆਂ ਦੇ ਦਿੰਦੀ ਆ। ਤੂੰ ਵੀ ਨਾ ਕਿਤੇ ਭੁੱਖੀ ਮਰ ਜੀਂ, ਰੋਟੀ ਤਵੇ ਤੇ ਮਗਰੋਂ ਪੈਂਦੀ ਆ ਤੇ ਤੈਨੂੰ ਵੀ ਭੁੱਖ ਪਹਿਲਾਂ ਹੀ ਲੱਗ ਜਾਂਦੀ ਆ। ਲਿਆ ਪਹਿਲਾਂ ਮੈਂ ਪਾ ਲਾਂ, ਫੇਰ ਹੀ ਪਕਾਉਣੀ ਆ।
ਲਓ, ਥੱਲੀ ਪਾ ਦਿਓ ਦੀਦੀ, ਇਹ ਤੁੰਤਾ ਵੀ ਰੱਖ ਲਓ।
ਇਹ ਕਵਲ, ਤੂੰ ਫੁਲਕਾ ਵੇਲ ਤੇ ਮੈਂ ਤੇਰੇ ਭਾਜੀ ਨੂੰ ਰੋਟੀ ਫੜਾਵਾਂ।
ਚਲੋ ਠੀਕ ਹੈ, ਤੁਸੀਂ ਪਾ ਲਓ, ਮੈਂ ਕਰਦੀ ਆ।
ਆਹੋ, ਤੂੰ ਵੇਲ ਕੇ ਤੇ ਪਾ।
ਆ ਵੀ ਕੰਮ ਹੋ ਗਈ।
ਹੁਣ ਇੱਥੇ ਖਲੋਤੀ ਨਾ ਰਹੀਂ ਇਦਾਂ ਹੀ ਹੱਥ ਜੋੜ ਕੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਦੇਵੋ।
ਤੇ ਲੂਣ ਵੇਖਿਆ ਨੀ ਦਾਲ ਦਾ?
ਠੀਕ ਹੈ, ਲੂਣ ਬੜਾ ਵਧੀਆ ਵਾ।
ਹੈਂ?
ਠੀਕ ਹੈ, ਠੀਕ ਆ।
ਚੱਲ ਠੀਕ ਆ, ਮੈਂ ਰੋਟੀ ਦੇਵਾਂ ਉਹਨਾਂ ਨੂੰ। ਆ ਲਓ। ਖਾ ਕੇ ਦੱਸੋ ਹਾਂ ਭਲਾ ਸਬਜ਼ੀ ਕਿੱਦਾਂ ਦੀ ਬਣੀ ਆ। ਹਾਏ ਹਾਏ, ਇਹ ਤੇ ਤੁਸੀਂ ਦਾਲ ਖਾ ਗਏ ਹੋ, ਮੈਂ ਤੁਹਾਨੂੰ ਸਬਜ਼ੀ ਵੱਲੋਂ ਕਿਹਾ ਸੀ।
ਵਧੀਆ ਬਣੀ ਹੈ, ਜਾ ਅਚਾਰ ਲੈ ਕੇ ਆ।
ਲੈ ਆਉਂਦੀ ਆ।
ਲੈ, ਇਹਨੂੰ ਝੱਟ ਹੀ ਸੁਣ ਗਿਆ। ਐਵੇਂ ਮੰਮੀ ਕਹਿੰਦੀ ਸੀ ਇਹਨੂੰ ਸੁਣਦਾ ਨਹੀਂ ਹੈ। ਲੱਗਦਾ ਇਹਦੇ ਕੰਨ ਠੀਕ ਹੋਣ ਲੱਗ ਪਏ ਆ।
ਆ ਲਓ।
ਉਹ ਬੋਲੀਏ, ਤੈਨੂੰ ਪਾਣੀ ਨਹੀਂ, ਅਚਾਰ ਕਿਹਾ ਸੀ, ਅਚਾਰ।
ਠੀਕ ਆ, ਪੀ ਲਓ।
ਉਹ ਪਾਣੀ ਤੇ ਪੀ ਲਾਂਗਾ, ਤੈਨੂੰ ਅਚਾਰ ਕਿਹਾ ਸੀ ਲਿਆਉਣ ਵਾਸਤੇ, ਅਚਾਰ।
ਉਹ ਫੁਲਕੇ ਕਵਲ ਲਾਉਣ ਡਈ ਆ, ਮੈਂ ਲਿਆਉਣੀ ਆ ਗਰਮ ਗਰਮ।
ਐਵੇਂ ਮੰਮੀ ਕਮਜ਼ੋਰ ਹੋ ਗਈ ਹੈ, ਸਾਰਾ ਦਿਨ ਤੇ ਇਹਨਾਂ ਨਾਲ ਖਪਦੀ ਰਹਿੰਦੀ ਹੈ ਦੋਵਾਂ ਜਣੀਆਂ ਨਾਲ।
ਹਾਂਜੀ, ਦੱਸੋ ਕੀ ਕਹਿਣ ਡਏ ਹੋ?
ਇੱਧਰ ਆ।
ਅਚਾਰ ਲੈ ਕੇ ਆ, ਅਚਾਰ।
ਤੇ ਤੁਸੀਂ ਮੈਨੂੰ ਪਹਿਲਾਂ ਕਹਿਣਾ ਸੀ ਨਾ, ਤੁਸੀਂ ਤੇ ਮੇਰੇ ਕੋਲ ਪਾਣੀ ਮੰਗਾਇਆ ਸੀ।
ਉਹ ਮੈਂ ਪਹਿਲਾਂ ਵੀ ਤੇਰੇ ਕੋਲ ਅਚਾਰ ਹੀ ਮੰਗਿਆ ਏ, ਤੂੰ ਪਾਣੀ ਲੈ ਕੇ ਆ ਗਈ ਐ।
ਕੀ ਆਖਣ ਡੇ ਹੋ?
ਉਹ ਮੈਂ ਪਹਿਲਾਂ ਵੀ ਤੇਰੇ ਕੋਲ ਅਚਾਰ ਹੀ ਮੰਗਿਆ ਸੀ, ਤੂੰ ਪਾਣੀ ਲੈ ਕੇ ਆ ਗਈ ਐ।
ਅੱਛਾ ਠੀਕ ਆ, ਮੈਨੂੰ ਨਾ ਸੁਣਨ ਚ ਭੁਲੇਖਾ ਲੱਗ ਗਿਆ ਹੋਣਾ। ਨਾਲੇ ਜਦੋਂ ਦੇ ਤੁਸੀਂ ਆਏ ਹੋ ਨਾ, ਬਸ ਹੁਣ ਮੈਨੂੰ ਭਜਾਈ ਜਾਣ ਡੇ ਹੋ।
ਜਾ ਫਿਰ। ਮੈਂ ਤਾਂ ਸੋਚਿਆ ਸੀ ਕੋਈ 10 ਦਿਨ ਵਿਆਹ ਵੇਖ ਕੇ ਜਾਵਾਂਗਾ, ਪਰ ਮੈਨੂੰ ਲੱਗਦਾ ਵਿਆਹ ਵੇਖੇ ਬਿਨਾਂ ਪਹਿਲਾਂ ਹੀ ਜਾਣਾ ਪੈਣਾ। ਇਹਨੂੰ ਤਾਂ ਸੁਣਦਾ ਹੀ ਕੁਛ ਨਹੀਂ ਹੈ।